ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਜਿਸ ਪ੍ਰਕਾਰ ਆਪਾਂ ਸ਼ਨੀਵਾਰ ਦੇ ਵਿੱਚ ਇਹ ਜਾਣਿਆ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਿਹੜੇ-ਕਿਹੜੇ ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ ਹੈ ਤੇ ਕੁੱਲ ਉਹਨਾਂ ਦੀ ਕਿੰਨੀ ਬਾਣੀ ਹੈ। ਆਪਾਂ ਜਾਣਦੇ ਹਾਂ ਕਿ ਉਹਨਾਂ ਨੇ 59 ਸ਼ਬਦ ਉਚਾਰਨ ਕੀਤੇ ਤੇ 57 ਸ਼ਲੋਕ, ਜਿਨ੍ਹਾਂ ਨੂੰ ਆਪਾਂ ਭੋਗ ਦੇ ਸ਼ਲੋਕਾਂ ਦੇ ਨਾਮ ਨਾਲ ਜਾਣਦੇ ਹਾਂ, ਉਹ ਉਚਾਰਨ ਕੀਤੇ ਹਨ। ਉਹਨਾਂ ਦੀ ਸਾਰੀ ਬਾਣੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਈ ਤਾਂ ਉਹਦੇ ਵਿੱਚ ਦਰਜ ਕਰਵਾਈ। ਹੁਣ ਅੱਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਦੀ ਆਰੰਭਤਾ ਕਿਵੇਂ ਹੁੰਦੀ ਹੈ, ਉਸ ਦੇ ਬਾਰੇ ਆਪਾਂ ਇਤਿਹਾਸ ਦੇ ਵਿੱਚੋਂ ਜਾਣਕਾਰੀ ਪ੍ਰਾਪਤ ਕਰਾਂਗੇ। ਜਦੋਂ ਔਰੰਗਜ਼ੇਬ ਦੀ ਹਕੂਮਤ ਦਿੱਲੀ ਦੇ ਉੱਤੇ ਆ ਗਈ ਤਾਂ ਉਹਨੇ ਵੇਖਿਆ ਕਿ ਮੈਂ ਆਪਣੇ ਹੁਕਮ ਦੇ ਵਿੱਚ ਜਿਤਨਾ ਵੀ ਸਾਰਾ ਭਾਰਤ ਦੇਸ਼ ਹੈ, ਉਸ ਨੂੰ ਮੁਸਲਮਾਨ ਧਰਮ ਦੇ ਵਿੱਚ ਲੈ ਆਵਾਂ। ਜਿੰਨੇ ਵੀ ਸਾਰੇ ਹਿੰਦੂ ਧਰਮ ਦੇ ਨਾਲ ਸੰਬੰਧਿਤ ਹਨ ਜਾਂ ਸਿੱਖ ਧਰਮ ਦੇ ਨਾਲ ਸੰਬੰਧਿਤ ਲੋਕ ਹਨ ਜਾਂ ਹੋਰ ਵੀ ਕੋਈ ਜੋ ਵਧੇਰੇ ਧਰਮ ਉਦੋਂ ਭਾਰਤ ਦੇਸ਼ ਦੇ ਵਿੱਚ ਸਨ, ਉਹਨਾਂ ਸਾਰਿਆਂ ਨੂੰ ਜ਼ਬਰਦਸਤੀ ਜਾਂ ਉਹਨਾਂ ਨੂੰ ਕੋਈ ਲਾਲਚ ਦੇ ਕਰਕੇ ਆਪਣੇ ਧਰਮ, ਮੁਸਲਮਾਨ ਧਰਮ ਦੇ ਵਿੱਚ ਉਹਨੇ ਤਬਦੀਲ ਕਰਨ ਦੀ ਕੋਸ਼ਿਸ਼ ਕੀਤੀ। ਪਰ ਸਭ ਤੋਂ ਪਹਿਲਾਂ ਉਸਨੇ ਇਹ ਵੇਖਿਆ ਕਿ ਜੋ ਕਸ਼ਮੀਰ ਦਾ ਇਲਾਕਾ ਹੈ, ਉੱਥੇ ਸਾਰੇ ਭਾਰਤ ਤੋਂ ਸ੍ਰੇਸ਼ਟ ਪੰਡਤ, ਪੁਰੋਹਿਤ ਤੇ ਬੜੇ ਹੀ ਵਿਦਵਾਨ ਲੋਕ ਰਹਿੰਦੇ ਹਨ। ਜੇ ਉਹਨਾਂ ਵਿਦਵਾਨ ਲੋਕਾਂ ਨੂੰ ਸਭ ਤੋਂ ਪਹਿਲਾਂ ਮੁਸਲਮਾਨ ਬਣਾ ਲਿਆ ਜਾਵੇ ਤਾਂ ਉਹ ਪ੍ਰਚਾਰ ਕਰਨਗੇ ਅੱਗੇ ਜਾ ਕਰਕੇ, ਤੇ ਅਗਲੇ ਲੋਕ ਜਿਹੜੇ ਹਨ ਉਹ ਉਹਨਾਂ ਦੇ ਪ੍ਰਚਾਰ ਸਦਕਾ ਆਪਣੇ ਆਪ ਹੀ ਮੁਸਲਮਾਨ ਬਣ ਜਾਣਗੇ। ਤੇ ਇਸ ਕਰਕੇ ਉੱਥੋਂ ਦਾ ਜੋ ਗਵਰਨਰ ਸੀ ਉਸ ਸਮੇਂ ਕਸ਼ਮੀਰ ਦਾ, ਉਸ ਨੂੰ ਹੁਕਮ ਕੀਤਾ ਗਿਆ ਕਿ ਕਸ਼ਮੀਰ ਦੇ ਸਾਰੇ ਪੰਡਤਾਂ ਨੂੰ ਮੁਸਲਮਾਨ ਧਰਮ ਦੇ ਵਿੱਚ ਲਿਆਂਦਾ ਜਾਵੇ, ਭਾਵ ਉਹਨਾਂ ਦਾ ਜ਼ਬਰਦਸਤੀ ਧਰਮ ਉਹਨਾਂ ਤੋਂ ਮਨਵਾਇਆ ਜਾਵੇ, ਕਿਉਂਕਿ ਉੱਥੋਂ ਦੇ ਲੋਕ ਜ਼ਿਆਦਾ ਪੜ੍ਹੇ ਲਿਖੇ ਸਨ। ਤਾਂ ਜਦੋਂ ਉਹਨਾਂ ਨੂੰ ਮੁਸਲਮਾਨ ਧਰਮ ਦੇ ਵਿੱਚ ਲਿਆਉਣ ਵਾਸਤੇ ਉਹਨਾਂ ਦੇ ਉੱਤੇ ਸਭ ਤੋਂ ਪਹਿਲਾਂ ਲਾਲਚ ਦਿੱਤੇ ਗਏ। ਜੇ ਉਹਨਾਂ ਨੇ ਲਾਲਚ ਤੋਂ ਇਨਕਾਰ ਕਰ ਦਿੱਤਾ, ਫਿਰ ਉਹਨਾਂ ਦੇ ਉੱਤੇ ਅਤਿਆਚਾਰ ਕਰਨਾ ਸ਼ੁਰੂ ਕਰ ਦਿੱਤਾ, ਜਾਂ ਜੇ ਉਹ ਨਹੀਂ ਮੰਨਦੇ ਸਨ ਤਾਂ ਅਖੀਰ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਸੀ ਕਿ ਤੁਸੀਂ ਮੁਸਲਮਾਨ ਧਰਮ ਨੂੰ ਕਬੂਲ ਨਹੀਂ ਕੀਤਾ। ਇਹ ਸਾਰਾ ਕੌਣ ਕਰਵਾ ਰਿਹਾ ਸੀ? ਦਿੱਲੀ ਦਾ ਜੋ ਹੁਕਮਰਾਨ ਸੀ ਔਰੰਗਜ਼ੇਬ, ਉਸਨੇ ਇਹ ਸਭ ਕੁਝ ਕਰਵਾਉਣਾ ਸ਼ੁਰੂ ਕੀਤਾ। ਕਸ਼ਮੀਰ ਦੇ ਜੋ ਪੰਡਤ ਸਨ, ਉਹਨਾਂ ਨੇ ਕਈ ਆਪਣੇ ਧਰਮ ਸੰਬੰਧੀ ਇਲਾਕਿਆਂ ਦੇ ਵਿੱਚ ਜਾ ਕੇ ਜਾਂ ਧਰਮ ਸਥਾਨਾਂ ਤੇ ਜਾ ਕੇ ਬੇਨਤੀ ਕੀਤੀ ਕਿ ਸਾਡੀ ਰੱਖਿਆ ਕੀਤੀ ਜਾਵੇ ਜਾਂ ਆਪਾਂ ਇਕੱਠੇ ਹੋ ਕੇ ਇਸ ਦੇ ਵਿਰੁੱਧ ਆਵਾਜ਼ ਉਠਾਈਏ, ਪਰ ਉਹਨਾਂ ਦੀ ਬਾਂਹ ਕਿਸੇ ਨੇ ਵੀ ਨਹੀਂ ਫੜੀ। ਕਾਰਨ ਕਿ ਔਰੰਗਜ਼ੇਬ ਦੀ ਬਰਾਬਰੀ ਕਰਨ ਦਾ ਜਾਂ ਟੱਕਰ ਲੈਣ ਦਾ ਕਿਸੇ ਦੇ ਵਿੱਚ ਵੀ ਹੌਸਲਾ ਨਹੀਂ ਸੀ। ਤਾਂ ਅਖੀਰ ਨੂੰ ਇੱਕ ਵਿਦਵਾਨ ਪੰਡਿਤ, ਜਿਨ੍ਹਾਂ ਦਾ ਨਾਮ ਪੰਡਿਤ ਕਿਰਪਾ ਰਾਮ ਕਰਕੇ ਇਤਿਹਾਸ ਦੇ ਵਿੱਚ ਆਉਂਦਾ ਹੈ, ਉਹ ਆਪਣੇ ਨਾਲ ਹੋਰ ਪੰਡਿਤਾਂ ਨੂੰ ਲੈ ਕਰਕੇ ਅਨੰਦਪੁਰ ਸਾਹਿਬ ਵਿਖੇ ਪਹੁੰਚਦੇ ਹਨ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣਾ ਦਰਬਾਰ ਲਗਾ ਕਰਕੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ। ਗੁਰੂ ਸਾਹਿਬ ਜੀ ਦੇ ਪਾਸ ਬਾਲਕ ਗੋਬਿੰਦ ਰਾਏ ਵੀ ਬੈਠੇ ਸਨ। ਉਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਉਮਰ ਸਿਰਫ 9 ਸਾਲਾਂ ਦੀ ਸੀ। ਪੰਡਿਤ ਕਿਰਪਾ ਰਾਮ ਨੇ ਆ ਕਰਕੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਅਸੀਂ ਆਪਣੇ ਹੋਰ ਧਰਮ ਸਥਾਨਾਂ ਤੇ ਜਾ ਆਏ ਹਾਂ, ਪਰ ਕਿਸੇ ਨੇ ਵੀ ਸਾਡੀ ਬਾਂਹ ਨਹੀਂ ਫੜੀ, ਕਿਸੇ ਨੇ ਵੀ ਸਾਡਾ ਸਾਥ ਨਹੀਂ ਦਿੱਤਾ। ਔਰੰਗਜ਼ੇਬ ਜ਼ਬਰਦਸਤੀ ਸਾਰਿਆਂ ਨੂੰ ਮੁਸਲਮਾਨ ਬਣਾ ਰਿਹਾ ਹੈ ਤੇ ਉਹ ਕਹਿੰਦਾ ਹੈ ਕਿ ਜੇ ਕਸ਼ਮੀਰ ਦੇ ਪੰਡਤ ਮੁਸਲਮਾਨ ਬਣ ਜਾਣ ਤਾਂ ਇਹ ਫਿਰ ਆਪਣੀ ਵਿਦਵਤਾ ਦੇ ਨਾਲ ਪ੍ਰਚਾਰ ਕਰਨਗੇ, ਜਿਹਦੇ ਕਰਕੇ ਭੋਲੇ ਭਾਲੇ ਲੋਕ ਆਪਣੇ ਆਪ ਮੁਸਲਮਾਨ ਬਣ ਜਾਣਗੇ, ਤਾਂ ਤੁਸੀਂ ਇਸ ਵਾਸਤੇ ਸਾਡੀ ਰੱਖਿਆ ਕਰੋ। ਤਾਂ ਗੁਰੂ ਸਾਹਿਬ ਜੀ ਕੁਝ ਸਮੇਂ ਸ਼ਾਂਤ ਰਹੇ। ਤਾਂ ਉਹ ਕਹਿੰਦੇ ਕਿ ਇਸ ਵਾਸਤੇ ਕੀ ਕੀਤਾ ਜਾ ਸਕਦਾ ਹੈ? ਉਹਨਾਂ ਨੇ ਕਿਹਾ ਕਿ ਕੋਈ ਮਹਾਨ ਪੁਰਸ਼ ਜੇ ਸਾਡੇ ਧਰਮ ਦੀ ਰੱਖਿਆ ਵਾਸਤੇ ਆਪਣੇ ਸਰੀਰ ਨੂੰ ਤਿਆਗ ਦੇਵੇ ਜਾਂ ਆਪਣੇ ਸਰੀਰ ਦਾ ਬਲੀਦਾਨ ਕਰ ਦੇਵੇ ਤਾਂ ਸਾਡਾ ਧਰਮ ਬਚਿਆ ਰਹਿ ਸਕਦਾ ਹੈ। ਗੁਰੂ ਸਾਹਿਬ ਜੀ ਉੱਥੇ ਸ਼ਾਂਤ ਹੋ ਗਏ। ਉਸ ਸਮੇਂ ਬਾਲਕ ਗੋਬਿੰਦ ਰਾਏ, ਜਿਨ੍ਹਾਂ ਦੀ ਉਮਰ 9 ਸਾਲ ਸੀ, ਉਹਨਾਂ ਨੇ ਕਿਹਾ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ ਮਹਾਨ ਪੁਰਸ਼ ਜਾਂ ਧਰਮ ਦੀ ਰੱਖਿਆ ਕਰਨ ਵਾਲਾ ਕੌਣ ਹੋ ਸਕਦਾ ਹੈ? ਤੁਸੀਂ ਇਹਨਾਂ ਦੇ ਧਰਮ ਵਾਸਤੇ ਆਪਣੇ ਸਰੀਰ ਦਾ ਤਿਆਗ ਕਰ ਦਿਓ, ਆਪਣੇ ਸਰੀਰ ਦਾ ਬਲੀਦਾਨ ਦੇ ਦੇਵੋ। ਤਾਂ ਉਹਨਾਂ ਦੀ ਗੱਲ ਸੁਣ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਦੇ ਵਿੱਚ ਯਕੀਨ ਹੋ ਗਿਆ ਕਿ ਸਾਡੀ ਗੁਰਤਾ ਗੱਦੀ ਜੋ ਅਗਲੇ ਵਾਰਸ ਹਨ, ਉਹ ਸਾਡੇ ਬਾਲਕ ਗੋਬਿੰਦ ਰਾਏ ਹੋਣਗੇ। ਉੱਥੋਂ ਗੁਰੂ ਸਾਹਿਬ ਜੀ ਪੰਡਿਤ ਕਿਰਪਾ ਰਾਮ ਦੇ ਸਮੇਤ ਬਾਕੀ ਸਾਰੇ ਪੰਡਤਾਂ ਦੇ ਉੱਥੋਂ ਚਾਲਾ ਮਾਰਦੇ ਹਨ, ਜਿੱਥੇ ਗੁਰੂ ਸਾਹਿਬ ਜੀ ਚੱਲਦੇ ਚੱਲਦੇ ਆਗਰਾ ਵਿੱਚ ਆਉਂਦੇ ਹਨ, ਜਿੱਥੇ ਕਿ ਗੁਰਦੁਆਰਾ ਗੁਰੂ ਕਾ ਤਾਲ ਬਣਿਆ ਹੋਇਆ ਹੈ। ਉੱਥੇ ਇੱਕ ਭੋਰਾ ਵੀ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਕੁਝ ਸਮਾਂ ਉੱਥੇ ਆਰਾਧਨਾ ਕੀਤੀ, ਅਕਾਲ ਪੁਰਖ ਵਾਹਿਗੁਰੂ ਨੂੰ ਧਿਆਇਆ। ਉੱਥੋਂ ਹੀ ਆਗਰੇ ਵਿੱਚੋਂ ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਹੁੰਦੀ ਹੈ ਔਰੰਗਜ਼ੇਬ ਦੇ ਵੱਲੋਂ ਤੇ ਗੁਰੂ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਚਾਂਦਨੀ ਚੌਂਕ ਲਿਆਇਆ ਜਾਂਦਾ ਹੈ, ਜਿੱਥੇ ਅੱਗੇ ਗੁਰੂ ਸਾਹਿਬ ਜੀ ਦੀ ਸ਼ਹੀਦੀ ਹੋਣੀ ਹੈ। ਇਸ ਪ੍ਰਕਾਰ ਔਰੰਗਜ਼ੇਬ ਨੇ ਸਾਰੇ ਪਾਸੇ ਅਤਿਆਚਾਰ ਕੀਤੇ ਸਨ ਤੇ ਹੁਣ ਉਹ ਚਾਹੁੰਦੇ ਸਨ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮੁਸਲਮਾਨ ਬਣਾ ਲਈਏ, ਤਾਂ ਜੋ ਇਹਨਾਂ ਦੇ ਕਰਕੇ ਬਾਕੀ ਸਾਰੇ ਸਿੱਖ ਵੀ ਤੇ ਸਮੇਤ ਪੰਡਤ ਵੀ ਮੁਸਲਮਾਨ ਬਣ ਜਾਣਗੇ। ਸੋ ਇਹ ਗੁਰੂ ਸਾਹਿਬ ਜੀ ਦੇ ਉੱਤੇ ਵਧੀਕੀਆਂ ਕੀਤੀਆਂ ਗਈਆਂ ਔਰੰਗਜ਼ੇਬ ਦੇ ਵੱਲੋਂ। ਸੋ ਇੱਥੇ ਹੀ ਅੱਜ ਆਪਾਂ ਇਸ ਜੋ ਵਿਚਾਰ ਹੈ ਉਸ ਦੀ ਸਮਾਪਤੀ ਕਰਦੇ ਹਾਂ। ਅੱਗੇ ਆਪਾਂ ਇਹ ਜਾਣਾਂਗੇ ਕਿ ਗੁਰੂ ਸਾਹਿਬ ਜੀ ਦੀ ਸ਼ਹੀਦੀ ਅਤੇ ਉਹਨਾਂ ਦੇ ਸਿੱਖਾਂ ਦੀ ਸ਼ਹੀਦੀ ਕਿਸ ਪ੍ਰਕਾਰ ਹੁੰਦੀ ਹੈ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।